ਤਰਕਸ਼ੀਲ ਚੌਂਕ 'ਚ ਜਿਹੜੀ ਮੰਡੀ ਲੱਗਦੀ ਆ, ਉੱਥੇ ਆਏ ਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਦਿਓ। YouTube channel farmer king 911, video number ਦੂਜੀ ਆਪਣੀ ਹੈ। ਆ ਜਾਓ ਜੀ ਮੰਡੀ ਦੇ ਵਿੱਚ ਬਰਨਾਲੇ, ਬਹੁਤ ਵਧੀਆ ਮੰਡੀ ਲੱਗੀ ਵੀ ਆ ਤੇ ਸੀਜ਼ਨ ਦੇ ਕਾਰਨ ਮੰਡੀ ਫੇਰ ਵੀ ਵਧੀਆ ਭਰੀ ਆ ਬਾਈ ਟਰੈਕਟਰਾਂ ਦੀ। ਤੁਸੀਂ ਦੇਖ ਸਕਦੇ ਹੋ ਮੰਡੀ, ਲਾਜ਼ਮੀ ਮੰਡੀ ਨੂੰ ਦੇਖੋ ਬਾਈ ਤੇ ਵੀਡੀਓ ਸ਼ੇਅਰ ਕਰਿਓ ਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰਿਓ। ਤੁਹਾਡੀ ਖਾਤਰ ਵੀਡੀਓ ਬਣਾਉਣ ਲਈ ਵੀ ਭਰਾ ਕਿਤੇ ਰਹਿ ਨਾ ਜਾਣ। ਧਨੌਲੇ ਤੇ ਚੱਲ ਕੇ ਆਏ ਆ। ਅਗਲੀ ਵਾਰ ਚੰਡੀਗੜ੍ਹ ਜਾਣਾਗਾ, ਉੱਦੇ ਨਹੀਂ ਆ ਜਾਣਾ ਭਰਾਵਾ, ਉੱਦੇ ਮਾਫੀ ਆ। ਤੇ ਅੱਜ ਤੁਹਾਨੂੰ ਵੀਡੀਓ ਦਿਖਾ ਦਿੰਦੇ ਆ। ਕਰ ਦਿਓ ਵੀਡੀਓ ਸ਼ੇਅਰ ਦੱਬ ਕੇ। ਟਰੈਕਟਰ ਮੰਡੀ ਬਰਨਾਲਾ, ਤਰਕਸ਼ੀਲ ਚੌਂਕ, Farmer King 911 YouTube channel. ਲਓ ਵੀ ਟਰੈਕਟਰ ਦੋ ਖੜਿਆ ਮਿੱਤਰੋ, ਤੁਸੀਂ ਦੇਖ ਸਕਦੇ ਹੋ ਟਰੈਕਟਰ ਤੁਹਾਡੇ ਨਿਗਾਹ 'ਚ ਖੜਿਆ ਕਿ ਦੋ। ਇੱਕ ਖੜਾ ਹੈਗਾ ਜੀ ਸਟੈਂਡਰਡ 450, ਤੁਸੀਂ ਦੇਖ ਸਕਦੇ ਹੋ। ਇੱਕ ਖੜਾ ਸੋਨਾਲੀਕਾ 750, ਦੇਖ ਸਕਦੇ ਹੋ ਟਰੈਕਟਰ ਸਟੈਂਡਰਡ। ਟਰੈਕਟਰ ਦੇਖੋ ਪਹਿਲਾਂ ਸਟੈਂਡਰਡ ਟਰੈਕਟਰ ਬਹੁਤ ਸੋਹਣਾ ਜੀ, ਸਟੈਂਡਰਡ 450 ਬੱਲਿਆਂ ਵਾਲਾ। ਦੇਖੋ ਟਾਇਰ ਟੂਰ, ਟਾਇਰ ਤਾਂ ਪਰ ਘਸੇ ਪਏ ਆ ਟਰੈਕਟਰ ਦੇ। ਸੈਂਟਰ ਗੇਅਰ ਆ, ਟਰੈਕਟਰ ਵਧੀਆ ਜੀ। ਰੇਟ ਇਹਦਾ ਹਲੇ ਬਾਈਆਂ ਨੇ ਲਿਖਿਆ ਨਹੀਂ, ਕਿਉਂਕਿ ਮੰਡੀ ਘੱਟ ਭਰਦੀ ਆ, ਤਾਂ ਕਰਕੇ ਰੇਟ ਨਹੀਂ ਲਿਖਿਆ। ਉਹੀ ਦੱਸਣਗੇ ਬਾਈ ਵੀ ਕੀ ਰੇਟ ਹੈ ਇਹਦਾ ਟਰੈਕਟਰ ਦਾ। ਟਰੈਕਟਰ ਸੋਹਣਾ ਜੀ, ਪਾਵਰ ਸਟੀਅਰਿੰਗ ਹੈ ਨਹੀਂ, ਦੇਖ ਸਕਦੇ ਹੋ ਜੀ, ਛਤਰੀ ਲੱਗੀ ਆ। ਲੈ ਵੀ ਟਰੈਕਟਰ ਇੱਕ ਆਹ ਆ ਗਿਆ ਸੋਨਾਲੀਕਾ, ਇਹਦਾ ਤੁਹਾਨੂੰ ਰੇਟ ਦੱਸ ਦਿੰਦੇ ਆ ਜੀ। ਇਹ ਟਰੈਕਟਰ ਜੀ ਪੂਰਾ ਜਚਾਇਆ ਹੋਇਆ, ਤੁਸੀਂ ਦੇਖ ਸਕਦੇ ਹੋ, ਮਰਗਾਟ ਲੱਗਿਆ, ਮੋੜਵਾਂ ਹਿੱਸਾ, ਟਾਇਰ ਵਧੀਆ ਜੀ, 14 ਦੇ ਟਾਇਰ ਪਏ ਵੇ ਆ, ਦੇਖ ਸਕਦੇ ਹੋ, 14 9 28 ਦੇ, ਚਾਰ ਸਿਲੰਡਰ ਹੈ। ਟਰੈਕਟਰ ਸੋਹਣਾ, 5 ਮਾਡਲ ਹੈ, 2.5 ਰੇਟ ਹੈ ਜੀ, ਪੰਜਾਬ ਨੰਬਰ ਹੈ। ਟਰੈਕਟਰ ਸੋਹਣਾ ਜੀ, ਪੂਰਾ ਵਧੀਆ, ਦੇਖ ਸਕਦੇ ਹੋ ਬਾਈ। ਟਰੈਕਟਰ ਮੰਡੀ ਬਰਨਾਲਾ। ਟਰੈਕਟਰ ਦੇਖੋ ਬਾਈ ਜੀ, ਬਹੁਤ ਹੀ ਵਧੀਆ ਟਰੈਕਟਰ ਹੈ, ਸਾਈਡ ਗੇਅਰ ਹੈ ਜੀ, ਟਰੈਕਟਰ ਸੋਨਾਲੀਕਾ। ਲਓ ਵੀ ਮਿੱਤਰੋ, ਜੇ ਕਿਸੇ ਭਰਾ ਨੇ ਲੈਣਾ ਟਰੈਕਟਰ ਲਿਜਾ ਸਕਦੇ ਹੋ। ਰੇਟ ਤੁਹਾਨੂੰ ਦੱਸਤਾ ਬਾਈ, ਹਨਾ। 14 ਦੇ ਟਾਇਰ ਪਏ ਵੇ ਆ। ਬਹੁਤ ਵਧੀਆ ਵਧੀਆ ਟਰੈਕਟਰ ਖੜੇ ਆ ਜੀ, ਬਹੁਤ ਵਧੀਆ ਵਧੀਆ ਟਰੈਕਟਰ ਮੰਡੀ ਦੇ ਵਿੱਚ ਖੜੇ ਆ, ਦੇਖ ਸਕਦੇ ਹੋ। ਇੱਕ ਅੱਧਾ ਟਰੈਕਟਰ ਤੁਹਾਨੂੰ ਹੋਰ ਦਿਖਾ ਦਿੰਦੇ ਬਾਈ, ਠੀਕ ਹੈ। ਦੇਖੋ ਵੀ ਟਰੈਕਟਰ ਵਧੀਆ ਖੜੇ ਆ, 735 ਖੜਾ ਜੀ, ਬਹੁਤ ਵਧੀਆ ਟਰੈਕਟਰ, 735 ਟਰੈਕਟਰ ਖੜਾ ਗਾ, ਪੂਰਾ ਸੋਹਣਾ ਲਾਡਲਾ। ਦੇਖੋ ਜੀ, ਬਹੁਤ ਵਧੀਆ ਟਰੈਕਟਰ ਹੈ।
735 ਟਰੈਕਟਰ ਬਹੁਤ ਸੋਹਣਾ ਜੀ। 8 ਮਾਡਲ ਹੈ, 8 ਮਾਡਲ ਹੈ, 2,60,000 ਰੁਪਏ ਰੇਟ ਹੈ, ਪੰਜਾਬ ਨੰਬਰ ਹੈ ਜੀ। ਟਰੈਕਟਰ ਮੂਹਰੇ ਲਾਡਲਾ ਲਿਖਿਆ। ਦੇਖੋ ਬਈ ਟਰੈਕਟਰ ਬਹੁਤ ਅੱਛਾ ਟਰੈਕਟਰ ਹੈ। 735 ਭਾਗਾਂ ਵਾਲਾ ਟਰੈਕਟਰ, 8 ਮਾਡਲ, ਡਬਲ ਕਲੱਚ ਹੋਊ ਟਰੈਕਟਰ ਜੀ ਇਹ। ਡਬਲ ਕਲੱਚ ਟਰੈਕਟਰ ਹੋਊਗਾ ਜੀ ਇਹ। ਦੇਖ ਸਕਦੇ ਹੋ 735, ਬਹੁਤ ਸੋਹਣਾ ਟਰੈਕਟਰ ਹੈ ਜੀ। ਜੇ ਕਿਸੇ ਨੇ ਲੈਣਾ, ਬਰਨਾਲੇ ਦੀ ਮੰਡੀ 'ਚ ਖੜਾ। ਚਾਰੇ ਟਾਇਰ ਬਿਲਕੁਲ ਨਵੇਂ ਆ, ਬਿਲਕੁਲ ਨਵੇਂ ਆ ਜੀ ਚਾਰੇ ਟਾਇਰ ਟਰੈਕਟਰ ਦੇ। ਪਾਵਰ ਸਟੀਅਰਿੰਗ ਹੈ ਨਹੀਂ। ਲਓ ਜੀ, ਫਾਰਮ ਟਰੈਕ ਆ ਗਿਆ ਇੱਧਰ, ਬਿਲਕੁਲ ਚਾਰੇ ਟਾਇਰ ਨਵੇਂ ਟਰੈਕਟਰ ਦੇ। ਫਾਰਮ ਟਰੈਕ, ਬਿਲਕੁਲ ਚਾਰੇ ਟਾਇਰ ਨਵੇਂ ਆ, ਸੈਂਟਰ ਗੇਅਰ ਹੈ ਜੀ। ਟਰੈਕਟਰ ਸੋਹਣਾ, ਦੇਖ ਸਕਦੇ ਹੋ। ਫਰਾਟਾ ਜੱਟ ਦਾ, ਦੇਖ ਸਕਦੇ, ਫੇਕ ਫਰਾਟਾ ਜੱਟ ਦਾ ਟਰੈਕਟਰ ਤੇ ਲਿਖਿਆ ਹੋਇਆ। ਪੂਰਾ ਵਧੀਆ ਟਰੈਕਟਰ ਹੈ ਬਈ, ਦੇਖ ਸਕਦੇ ਹੋ। ਸੋਹਣਾ ਟਰੈਕਟਰ ਆ, 60 ਪਾਵਰ ਦਾ, ਫਾਰਮ ਟਰੈਕ, ਪੰਜਾਬ ਨੰਬਰ ਹੈ, ਪਾਵਰ ਸਟੀਅਰਿੰਗ ਹੈ ਨਹੀਂ। ਟਰੈਕਟਰ ਸੋਹਣਾ ਵਾ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਇਹਦਾ ਰੇਟ ਕੀ ਹੈ ਵੀਰੇ? ਇਹਦਾ ਰੇਟ ਕੀ ਆ?
ਇੱਥੇ ਲਿਖਿਆ ਹੁਆ ਏਅਰ ਕਲੀਨਰ ਤੇ।
ਹੈ, ਲਿਖਿਆ ਨਹੀਂ।
230।
ਹੈਂ?
230।
230। ਲੈ ਵੀ 2,30,000 ਰੁਪਇਆ ਰੇਟ ਹੈ। Model, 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 model.
Model ਆ ਇੱਥੇ ਲਿਖਿਆ ਵਾ, ਦੇਖ ਲਾ।
ਲਓ ਵੀ 230 ਰੇਟ ਹੈ, 230 ਰੇਟ ਹੈਗਾ। ਮਾਡਲ ਆਪਾਂ ਭਾਲਦੇ ਹਾਂ ਮਾਡਲ ਟਰੈਕਟਰ ਦਾ। 230 ਰੇਟ ਹੈ ਜੀ, ਮਾਡਲ ਦਾ ਨਹੀਂ ਪਤਾ ਲੱਗ ਰਿਹਾ। ਟਰੈਕਟਰ ਸੋਹਣਾ ਜੀ, ਟਰੈਕਟਰ ਸੋਹਣਾ ਗਾ, ਦੇਖ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ। ਟਰੈਕਟਰ ਮੰਡੀ ਬਰਨਾਲਾ ਆ ਜਾਓ ਮਿੱਤਰੋ, ਬਹੁਤ ਵਧੀਆ ਵਧੀਆ ਟਰੈਕਟਰ ਖੜੇ ਆ ਮੰਡੀ ਦੇ ਵਿੱਚ। ਬਾਈ ਸ਼ੇਅਰ ਕਰ ਦਿਓ ਵੀਡੀਓ ਨਾਲੇ ਬਾਈ ਬਣ ਕੇ ਯਾਰ, ਤੁਸੀਂ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ, ਲਾਈਕ ਕਰਕੇ ਕਰ ਦਿਆ ਕਰੋ ਸਾਰਾ ਕੁਛ ਭਰਾਵੋ। ਲਓ ਵੀ ਟਰੈਕਟਰ ਦਾ ਨਾਂ ਖੜਿਆ ਜੀ, ਬਹੁਤ ਸੋਹਣੇ ਸੋਹਣੇ ਤਿੰਨ ਟਰੈਕਟਰ ਆ ਖੜਿਆ। ਆਹ ਵੀ ਟਰੈਕਟਰ ਪਾਸਿੰਗ ਵਾਲਾ ਜੀ, ਬੰਦਾ ਹੋਵੇ ਨਾ ਵੇਨੇ, ਬਹੁਤ ਵਧੀਆ ਲਿਖਿਆ ਆ, ਬਾਬਾ ਆਪ ਤਾਕਤ ਬਿਠਾ ਦੇਵੇ। ਦੇਖੋ ਵੀ ਸੀਐਟ ਦੇ ਟਾਇਰ ਹੈ 14 9 28 ਦੇ, ਟਰੈਕਟਰ ਪੂਰਾ ਜਚਾਇਆ ਪਿਆ। ਦੇਖੋ ਬਈ ਟਰੈਕਟਰ ਜਚਾਇਆ ਪਿਆ ਓਏ, ਟਰੈਕਟਰ ਜਚਾਇਆ ਪਿਆ। ਦੇਖੋ ਤੁਸੀਂ, ਸੰਗਲੇ ਸੁੰਗਲੇ ਲਾ ਕੇ, ਛਾਤਰੀ ਸੁਤਰੀ ਲਾ ਕੇ ਬਾਈਆਂ ਦੀ, ਖੇਤਾਂ ਦਾ ਰਾਜਾ ਲਿਖ ਕੇ। ਲਓ ਵੀ ਮਿੱਤਰੋ, ਖੇਤਾਂ ਦਾ ਰਾਜਾ ਲਿਖਿਆ ਹੋਇਆ ਟਰੈਕਟਰ ਤੇ। ਦੇਖੋ ਬਾਈ, ਮੂਹਰਲੇ ਟਾਇਰ ਦੇਖੋ ਜੀ, ਗੁਰੂ ਲਿਖਿਆ ਹੋਇਆ। ਠੀਕ ਹੈ ਜੀ, 750 ਸੋਨਾਲੀਕਾ ਜੀ, ਸਾਈਡ ਗੇਅਰ ਹੈ, ਟਰੈਕਟਰ ਸੋਹਣਾ ਜੀ। ਦੇਖੋ ਬਈ ਟਰੈਕਟਰ 6 ਮਾਡਲ ਹੈ, 255 ਰੇਟ ਹੈ ਜੀ। ਸੰਗਰੂਰ ਨੰਬਰ ਹੈ। ਟਰੈਕਟਰ ਸੋਹਣਾ ਬਈ, ਬਹੁਤ ਸੋਹਣਾ ਟਰੈਕਟਰ ਹੈ। ਕਿਆ ਬਾਤ ਹੈ ਜੀ, ਕੜੇ ਕੁੜੇ ਪਏ ਵੇ ਆ, ਆਹ ਦੇਖ ਸਕਦੇ ਹੋ। ਕੜੇ ਕੁੜੇ ਪਏ ਵੇ ਆ, ਮਡਗਾਰਡ ਲੱਗਿਆ। ਕਿਆ ਬਾਤਾਂ ਨੇ ਟਰੈਕਟਰ ਦੀਆਂ। 750 ਸੋਨਾਲੀਕਾ, 94 ਮਾਡਲ ਹੈਗਾ, 1,35,000 ਦਾ ਜੀ। 12 4 28 ਦੇ ਟਾਇਰ ਹੈ। ਮਡਗਾਰਡ ਲੱਗੇ ਹੋਏ ਆ ਵੀ, ਤਿੰਨੇ ਟਰੈਕਟਰਾਂ ਦੇ ਮਡਗਾਰਡ ਲੱਗੇ ਹੋਏ ਆ। ਤਿੰਨੇ ਟਰੈਕਟਰਾਂ ਦੇ ਮਡਗਾਰਡ ਲੱਗੇ ਹੋਏ ਆ। 735 ਸਵਰਾਜ ਦੇਖ ਸਕਦੇ ਹੋ। ਪੂਰਾ ਵਧੀਆ ਟਰੈਕਟਰ ਹੈ ਜੀ। ਕਿਸਾਨਾਂ ਦੀ ਪਹਿਲੀ ਪਸੰਦ ਸੀ ਵੀ ਕਿਸੇ ਟਾਈਮ ਟਰੈਕਟਰ। ਆਹ ਟਾਇਰ ਬਾਹਲੇ ਛੋਟੇ ਆ ਬਸ ਮਗਰਲੇ ਗੱਲੇ, ਆਲੂਆਂ ਵਾਲੇ ਟਾਇਰ ਹੈ ਜੀ, ਇਹ ਆਲੂਆਂ 'ਚ ਕੰਮ ਦੇਣਗੇ। ਦੇਖ ਸਕਦੇ ਹੋ ਟਰੈਕਟਰ 735, ਕਿਆ ਬਾਤਾਂ ਨੇ, ਬਹੁਤ ਵਧੀਆ ਟਰੈਕਟਰ ਹੈ ਜੀ। swraj855 ਹੈਗਾ ਜੀ ਇੱਧਰ, ਬਹੁਤ ਸੋਹਣਾ ਟਰੈਕਟਰ ਹੈ ਜੀ। swraj855 ਬਹੁਤ ਘੈਂਟ, 2000 ਮਾਡਲ, 2 ਪੁਆਇੰਟ ਰੇਟ ਹੈ। ਦੇਖੋ ਬਈ ਟਰੈਕਟਰ ਵਧੀਆ ਟਰੈਕਟਰ ਹੈ, ਟਾਇਰ ਵਧੀਆ ਪਏ ਆ ਟਰੈਕਟਰ ਦੇ, ਸੋਹਣੇ ਟਾਇਰ ਆ। ਦੇਖ ਸਕਦੇ ਹੋ ਬਈ ਟਾਇਰ ਟਰੈਕਟਰ ਇਹ ਬਹੁਤ ਵਧੀਆ ਜਚਾਇਆ ਹੋਇਆ। ਦੇਖ ਸਕਦੇ ਹੋ ਬਈ ਚਿੱਟਾ ਚਿੱਟਾ ਰੰਗ ਹੈ, ਕਿਆ ਬਾਤ ਹੈ ਯਾਰ। MRF ਦੇ ਟਾਇਰ ਹੈ। ਦੇਖ ਸਕਦੇ ਹੋ ਬਈ ਟਰੈਕਟਰ 4x4 ਹੈ। ਖੇਤਾਂ ਦਾ ਰਾਜਾ ਇਹਦੇ ਵੀ ਲਿਖਿਆ ਹੋਇਆ। ਦੇਖ ਸਕਦੇ ਹੋ ਵੀ ਟਰੈਕਟਰ ਬਹੁਤ ਸੋਹਣਾ ਗਾ ਬਾਈ, ਕੋਈ ਸ਼ੱਕ ਨਹੀਂ ਹੈਗੀ। ਵੀਡੀਓ ਕਰ ਦਿਓ ਸ਼ੇਅਰ ਬਾਈ ਦੱਬ ਕੇ। ਟਰੈਕਟਰ ਹੀ ਟਰੈਕਟਰ ਹੈ ਜੀ ਮੰਡੀ ਦੇ ਵਿੱਚ। ਆ ਜਾਓ ਕਰਾਂ ਭਰਾਵੋ, ਦਬਾ ਦਬ ਮੰਡੀ ਦੇ ਵਿੱਚ ਪਹੁੰਚੋ। ਲਓ ਵੀ 735 ਇੱਕ ਹੋਰ ਆ ਗਿਆ ਜੀ, 735, 735। ਵੀਡੀਓ ਚੱਲਦੀ ਚੱਲਦੀ ਸ਼ੇਅਰ। ਇੱਕ ਮਾਡਲ ਹੈ ਜੀ, 2,05,000 ਰੁਪਏ ਰੇਟ ਹੈ ਜੀ। ਟਰੈਕਟਰ ਸੋਹਣਾ, PB 42 ਚ ਨੰਬਰ ਹੈ ਜੀ ਇਹਦਾ। ਲਓ ਵੀ 12 ਦੇ ਟਾਇਰ ਇਹਦੇ ਹੈਗੇ, BKT ਦੇ 12 ਦੇ। 735 ਟਰੈਕਟਰ ਬਹੁਤ ਸੋਹਣਾ ਜੀ। ਇੱਕ ਮਾਡਲ ਮੇਰੇ ਹਿਸਾਬ ਨਾਲ ਇਹ ਇੱਕ ਮਾਡਲ ਹੈ ਜੀ। ਹਾਂਜੀ, ਟਰੈਕਟਰ ਵੀ ਬਹੁਤ ਜਚਾਇਆ ਪਿਆ, ਮੂਹਰਲੇ ਮਡਗਾਰਡ ਬਹੁਤ ਸੋਹਣੇ ਲੱਗੇ ਪਿਆ। ਦੇਖੋ ਵੀ ਟਰੈਕਟਰ 735, ਕਿਆ ਬਾਤਾਂ ਨੇ ਜੀ। ਪੂਰਾ ਵਧੀਆ ਟਰੈਕਟਰ ਹੈ ਜੀ। ਬੰਪਰ ਮੂਹਰੇ ਪੂਰਾ ਸੋਹਣਾ ਲੱਗਿਆ ਹੋਇਆ ਜੀ, ਜਿਹੇ ਜਿਹੇ ਆਉਂਦੇ ਸੀ ਟਰੈਕਟਰਾਂ ਦੇ ਪਹਿਲਾਂ। ਲਓ ਵੀ ਇੱਕ 735 ਆ ਗਿਆ ਜੀ, ਅੱਜ 735 735 ਕਰ ਦੇਣੇ ਆ। ਲਓ ਵੀ 12 ਦੇ ਟਾਇਰ ਹੀ ਇਹਦੇ ਆ। ਟਰੈਕਟਰ ਵੀ ਸੋਹਣਾ ਜੀ, ਦੇਖ ਸਕਦੇ ਹੋ। ਜੇ ਕਿਸੇ ਭਰਾ ਨੇ ਖਰੀਦਣਾ, ਬਰਨਾਲਾ ਮੰਡੀ ਹੈ ਜੀ, ਤਰਕਸ਼ੀਲ ਚੌਂਕ ਹੈ ਜੀ। 97 ਮਾਡਲ ਹੈ, 1,20,000 ਰੁਪਏ ਰੇਟ ਹੈ ਜੀ। ਟਰੈਕਟਰ ਸੋਹਣਾ ਜੀ, ਤਿੰਨ ਸਿਲੰਡਰ ਹੈ, 735 FE। ਲਓ ਵੀ ਮਿੱਤਰੋ, ਆ ਗਿਆ ਇੱਕ ਮਹਿੰਦਰਾ 265 DI। ਇਹ ਵੀ ਟਰੈਕਟਰ ਸਾਰੇ ਇੱਕ ਘਰ ਦੇ ਟਰੈਕਟਰ ਲੱਗਦੇ ਆ ਜੀ। ਮਡਗਾਰਡ ਇਹਦੇ ਵੀ ਦੇਖੋ ਪੂਰੇ ਸੋਹਣੇ ਲੱਗੇ ਹੋਏ ਆ। ਦੇਖੋ ਜੀ, ਖੇਤਾਂ ਦਾ ਰਾਜਾ, ਇਹ ਵੀ ਬਹੁਤ ਵਧੀਆ ਟਰੈਕਟਰ ਹੈ। ਦੇਖ ਸਕਦੇ ਹੋ ਬਈ ਵੀਡੀਓ ਦੇ ਵਿੱਚ ਟਰੈਕਟਰ ਬਹੁਤ ਸੋਹਣਾ ਜੀ, ਦੇਖ ਸਕਦੇ ਹੋ ਮਹਿੰਦਰਾ।
96 ਮਾਡਲ, 1,48,000 ਰੇਟ ਹੈ ਜੀ। 96 ਮਾਡਲ, 1,48,000 ਰੇਟ ਹੈ ਜੀ। ਟਰੈਕਟਰ ਵਧੀਆ ਬਾਈ ਜੀ। ਉਹ ਆ ਗਿਆ ਜੀ ਇੱਕ swraj855 ਹੋਰ, swraj855 ਹੋਰ ਦੇਖ ਸਕਦੇ ਹੋ ਵੀ। ਟਰੈਕਟਰ ਇਹ ਵੀ ਸੋਹਣਾ ਗਾ ਪੂਰਾ ਵਧੀਆ। ਸੀਐਟ ਦੇ ਟਾਇਰ ਹੈ 14 ਨੂੰ 28 ਦੇ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। 4 ਮਾਡਲ, 290 ਰੇਟ ਹੈ ਜੀ। 4 ਮਾਡਲ, 290 ਰੇਟ ਹੈ। ਟਰੈਕਟਰ ਵਧੀਆ ਜੀ, ਕਾਲੀ ਛਤਰੀ ਆ, ਏਅਰ ਕਲੀਨਰ ਪਹਿਲਾਂ ਵਾਲਾ ਦੇਖ ਸਕਦੇ ਹੋ ਜਿਹੜਾ ਏਜੰਸੀ 'ਚ ਨਾਲ ਆਉਂਦਾ ਸੀ। ਟਰੈਕਟਰ ਬਹੁਤ ਸੋਹਣਾ ਜੀ, ਟਾਇਰ ਨਵੇਂ ਆ ਜੀ ਮਗਰਲੇ ਬਿਲਕੁਲ। ਇੱਕ ਇੱਧਰ ਆ ਗਿਆ ਜੀ ਟਰੈਕਟਰ, ਟਰੈਕਟਰ ਇਹ ਵੀ ਸੋਹਣਾ ਜੀ। 735 ਛਤਰੀ ਲੱਗੀ ਹੈ ਜੀ। ਟਾਇਰ ਇਹਦੇ ਵੀ ਵਧੀਆ ਪਏ ਜੀ ਪੂਰੇ ਮਗਰਲੇ, ਦੇਖ ਸਕਦੇ ਹੋ ਜੀ। 12 4 28 ਦੇ ਟਾਇਰ ਹੈ, ਮੋੜਵੇਂ ਹਿੱਸੇ 'ਚ ਦੇਖ ਸਕਦੇ ਹੋ। ਸੰਧੂ ਲਿਖਿਆ ਹੋਇਆ ਉੱਤੇ। 2000 ਮਾਡਲ ਆ, 225 ਰੇਟ ਹੈ ਜੀ, 225 ਰੇਟ ਹੈ। ਟਰੈਕਟਰ ਸੋਹਣਾ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਉਹ ਹੋਰ ਦੀ ਹੋਣੀ। ਉਹ ਆ ਗਿਆ ਜੀ ਫੋਰਡ ਫਾਰਮ ਟਰੈਕ, ਫਾਰਮ ਟਰੈਕ, ਚਾਰੇ ਟਾਇਰ ਵਧੀਆ ਪਏ ਆ। ਮੂਹਰਲੇ ਥੋੜ੍ਹੇ ਜਿਹੇ ਘਸੇ ਆ ਜੀ, ਮਗਰਲੇ ਨਵੇਂ ਆ ਬਿਲਕੁਲ। 45 ਦਾ ਫਾਰਮ ਟਰੈਕ ਹੈ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਟਰੈਕਟਰ ਵਧੀਆ ਹੈ। 1,65,000 ਰੁਪਏ ਰੇਟ ਹੈ ਜੀ, ਦੇਖ ਸਕਦੇ ਹੋ। 1,65,000 ਰੁਪਏ ਰੇਟ ਹੈ ਟਰੈਕਟਰ ਦਾ। 99 ਮਾਡਲ ਹੈ ਜੀ, ਮਰਗਾਟ ਮਰਗੂਟ ਲੱਗਿਆ, ਟਰੈਕਟਰ ਸੋਹਣਾ ਜੀ। ਲਓ ਜੀ ਮਿੱਤਰੋ, ਟਰੈਕਟਰ ਜੌਂਡੀਅਰ ਆ ਗਿਆ ਇੱਧਰ, ਜੌਂਡੀਅਰ ਆ ਗਿਆ, 35 ਆ ਗਿਆ, 855 ਆ ਗਿਆ। ਇਧਰ ਡੈਕ ਕਿਤੇ ਲੱਗੇ ਹੋਏ ਆ। ਵੀਡੀਓ ਕਰ ਦਿਓ ਸ਼ੇਅਰ ਬਾਈ ਦੱਬ ਕੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਿਵੇਂ ਲੱਗੀ ਜੀ ਮੰਡੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਓਨਾ ਚਿਰ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ। ਫੇਰ ਮਿਲਾਂਗੇ ਜੀ ਅਗਲੀ ਮੰਡੀ ਦੇ ਵਿੱਚ, ਉਦੋਂ ਤੱਕ ਦਿਓ ਆਗਿਆ। ਓਕੇ ਬਾਈ ਜੀ।